ਸੰਸਾਰ ਵਿੱਚ ਪੂੰਜੀ ਦੇ ਰਾਜ ਨੇ ਬਹੁਤ ਹੀ ਅਨਾਰਕੀ ਮਚਾਈ ਹੋਈ ਹੈ। ਸਰਮਾਏਦਾਰ ਦੇਸ਼ਾਂ ਨੂੰ ਆਪਣੇ ਮੁਨਾਫੇ ਵਧਾਉਣ ਤੇ ਹੋਰ ਜ਼ਿਆਦਾ ਪੂੰਜੀ ਇਕੱਠੀ ਕਰਨ ਤੋਂ ਬਿਨਾਂ ਹੋਰ ਕੋਈ ਰਸਤਾ ਨਹੀਂ ਦਿਸਦਾ, ਹੋਰ ਕੋਈ ਉਹਨੂੰ ਜ਼ਿੰਦਗੀ ਦਾ ਮਨਸ਼ਾ ਨਹੀਂ। ਕਿਸੇ ਤਰ੍ਹਾਂ ਦੁਨੀਆ ਨੂੰ ਲੁੱਟ ਖਸੁੱਟ ਕੇ ਆਪਣੀ ਪੂੰਜੀ 'ਚ ਵਾਧਾ ਕਰ ਲਿਆ ਜਾਵੇ। ਇਹਦੇ ਲਈ ਦੁਨੀਆ 'ਚ ਜੰਗਾਂ ਦਾ ਦੌਰ ਅੱਜ ਕੱਲ੍ਹ ਆ। ਯੂਕਰੇਨ ਤੇ ਰੂਸ ਦੀ ਜੰਗ ਆ, ਇਸੇ ਤਰ੍ਹਾਂ ਉਹਦੇ ਵਿੱਚ ਹੋਰ ਦੇਸ਼ ਇਨਵੋਲਵ ਹੋ ਗਏ ਆ। ਇਸੇ ਢੰਗ ਨਾਲ ਇਜ਼ਰਾਈਲ ਤੇ ਗਾਜ਼ਾ 'ਚ ਬਹੁਤ ਤਬਾਹੀ ਹੋ ਰਹੀ ਹੈ ਗਾਜ਼ਾ ਦੀ। ਔਰ ਇਹ ਨਹੀਂ ਇਕੱਲਾ, ਈਸਟ ਜਿਹੜੇ ਯੂਰਪੀਅਨ ਕੰਟਰੀ ਆ ਸਾਰੇ, ਯੂਰਪੀਅਨ ਯੂਨੀਅਨ ਆ, ਉਹਨਾਂ ਨੇ ਕਹਿ ਦਿੱਤਾ, ਨਾਟੋ ਵਾਲਿਆਂ ਨੇ ਉਹਨਾਂ ਨੂੰ ਵੀ ਤੁਸੀਂ ਜੇ 500% ਆਪਣੇ ਡਿਫੈਂਸ ਦਾ ਵਾਧਾ ਨਹੀਂ ਕਰਦੇ ਤਾਂ ਅਮਰੀਕਾ ਨੇ ਤੁਹਾਡਾ ਜ਼ਿੰਮਾ ਨਹੀਂ ਚੱਕਣਾ ਡਿਫੈਂਸ ਦਾ। ਜਾਣੀ ਇਹ ਦੋ ਚੋਰ ਇਕੱਠੇ ਹੋ ਕੇ ਲੋਕਾਂ ਨੂੰ ਲੁੱਟਦੇ ਰਹੇ ਆ, ਯੂਰਪੀਅਨ ਕੰਟਰੀ ਤੇ ਅਮਰੀਕਾ, ਤੇ ਹੁਣ ਆਪੋ ਆਪਣੀ ਰਾਖੀ ਲਈ ਤੁਸੀਂ ਆਪਣਾ ਪੈਸਾ ਖਰਚ ਕਰੋ, ਸਾਡੀ ਦੂਜਿਆਂ ਦੀ ਜ਼ਿੰਮੇਵਾਰੀ ਨਹੀਂ ਹੈ। ਜੋ ਕੈਲੀਫੋਰਨੀਆ 'ਚ ਹੋ ਰਿਹਾ ਅਮਰੀਕਾ 'ਚ, ਉਹ ਵੀ ਬਹੁਤ ਮੰਦਭਾਗਾ ਆ। ਟਰੰਪ ਜਿਵੇਂ ਪਾਗਲ ਹੋਇਆ ਹੁੰਦਾ, ਕਦੀ ਆ ਕੇ ਟੈਰਿਫ ਦੇ ਮਸਲੇ ਦੇ ਉੱਤੇ ਨੂੰ ਟ੍ਰੇਡ ਵਾਰ ਸ਼ੁਰੂ ਕਰ ਦਿੱਤੀ ਹੈ, ਔਰ ਹੁਣ ਮਾਈਗ੍ਰੈਂਟ ਨੂੰ ਜਿਹੜੇ ਬਾਹਰੋਂ ਆ ਕੇ ਜਿਨ੍ਹਾਂ ਨੇ ਅਮਰੀਕਾ ਨੂੰ ਵਸਾਇਆ, ਅਮਰੀਕਾ ਦਾ ਤਰੱਕੀ ਕੀਤੀ ਆ, ਉਹਨਾਂ ਨੂੰ ਬਹੁਤ ਹੀ ਗੁਲਾਮਾਂ ਵਾਂਗਰ ਦੇਸ਼ ਚੋਂ ਕੱਢਿਆ ਜਾ ਰਿਹਾ। ਤੇ ਲੋਕਾਂ ਦਾ ਜੇ ਪ੍ਰੋਟੈਸਟ ਆ ਤਾਂ ਫਿਰ ਕੈਲੀਫੋਰਨੀਆ 'ਚ ਸਪੈਸ਼ਲ ਨੈਸ਼ਨਲ ਗਾਰਡ ਸੱਦ ਲਏ ਗਏ ਆ, ਜਿਹੜੇ ਆ ਕੇ ਉੱਥੇ ਲੋਕਾਂ ਦੇ ਉੱਤੇ ਬੜਾ ਭਾਰੀ ਜ਼ੁਲਮ ਕਰ ਰਹੇ ਆ। ਟਰੰਪ ਨੂੰ ਆਪਣੇ ਮੁਨਾਫੇ ਤੋਂ ਬਿਨਾਂ, ਮੁਨਾਫਾ, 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 ਹੋਰ ਕੁਝ ਨਹੀਂ ਦਿਸਦਾ। ਔਰ ਇਹੀ ਬਦਕਿਸਮਤੀ ਆ ਵੀ ਭਾਰਤ ਦੀ ਸਰਕਾਰ ਜਿਹੜੀ ਟਰੰਪ ਨਾਲ ਬਹੁਤ ਦੋਸਤੀ ਰੱਖਦੀ ਸੀ, ਸਾਮਰਾਜ ਨਾਲ ਪੂਰੀ ਸਾਂਝ ਪਾ ਕੇ ਬੈਠੀ ਹੈ, ਉਹ ਹਰ ਕਿਸਮ ਦੀ ਬੇਇੱਜ਼ਤੀ ਸਹੀ ਜਾ ਰਹੀ ਹੈ ਭਾਰਤ ਸਰਕਾਰ, ਭਾਜਪਾ ਦੀ ਮੋਦੀ ਸਰਕਾਰ, ਲੇਕਿਨ ਇੱਕ ਸ਼ਬਦ ਕਹਿਣ ਨੂੰ ਤਿਆਰ ਨਹੀਂ। ਜੇ ਟਰੰਪ ਸਾਡੇ ਨੌਜਵਾਨਾਂ ਨੂੰ ਕੜੀਆਂ ਲਾ ਕੇ ਵਾਪਸ ਭੇਜ ਦਿੰਦਾ ਜਿਹੜੇ ਇਲੀਗਲ ਗਏ ਆ, ਇੱਕ ਯਮੁਨਾ ਨਗਰ ਦੇ ਨੌਜਵਾਨ ਨੂੰ ਜਿੱਦਾਂ ਬੇੜੀਆਂ ਲਾ ਕੇ ਤੇ ਉਹਨੂੰ ਧਰਤੀ ਨਾਲ ਥੱਲੇ ਟਿਕਾ ਕੇ ਮਾਰਿਆ, ਤੇ ਹੁਣ ਉਹ ਹਾਲੇ ਜਹਾਜ਼ ਸਫ਼ਰ ਕਰਨ ਜੋਗਾ ਵੀ ਨਹੀਂ ਹੈ, ਉਹਨੂੰ ਹਸਪਤਾਲ ਦਾਖਲ ਕਰਾਇਆ ਗਿਆ। ਲੇਕਿਨ ਭਾਰਤ ਦੇ ਕਿਸੇ ਵੱਡੇ ਨੇਤਾ ਵੱਲੋਂ, ਪ੍ਰਧਾਨ ਮੰਤਰੀ ਵੱਲੋਂ ਇੱਕ ਸ਼ਬਦ ਤੱਕ ਨਹੀਂ ਕਿਹਾ। ਤੇ ਟਰੰਪ ਦੇ ਨਾਲ ਭੰਗੜੇ ਪਾਉਂਦੇ ਆ ਵੀ ਟਰੰਪ ਮੇਰਾ ਬਹੁਤ ਮਿੱਤਰ ਆ, ਇੱਕ ਸ਼ਬਦ ਨਹੀਂ ਕਿਹਾ ਗਿਆ ਵੀ ਤੇਰਾ ਕੀ ਅਧਿਕਾਰ ਆ, ਜੇ ਕੋਈ ਗੈਰ ਕਾਨੂੰਨੀ ਬੰਦਾ ਗਿਆ ਤੇ ਤੁਸੀਂ ਉਹਨੂੰ ਉਸ ਦੇਸ਼ ਵਾਪਸ ਮੋੜ ਸਕਦੇ ਹੋ, ਅਸੀਂ ਵਾਪਸ ਲੈਣ ਨੂੰ ਤਿਆਰ ਹਾਂ, ਪਰ ਇਹ ਤਰੀਕਾ ਨਾ ਹੋਇਆ। ਤੇ ਇਹ ਕੋਈ ਗੁਲਾਮ ਥੋੜ੍ਹੀ ਆ, ਇਹ ਕੋਈ ਗੁਨਾਹਗਾਰ ਥੋੜ੍ਹੀ, ਬੰਦੇ ਮਾਰ ਕੇ ਥੋੜ੍ਹੀ ਗਏ, ਅੱਤਵਾਦੀ ਥੋੜ੍ਹਾ ਆ, ਲੇਕਿਨ ਉਹਨਾਂ ਦੇ ਨਾਲ ਬਹੁਤ ਵੱਡਾ ਅਨਿਆਂ ਹੋ ਰਿਹਾ। ਇਸੇ ਤਰ੍ਹਾਂ ਕਹਿ ਸਕਦੇ ਹੋ ਵੀ ਭਾਰਤ ਦੇ ਸਰਮਾਏਦਾਰ ਵੀ ਪੈਸਾ ਇਕੱਠਾ ਕਰਨ ਤੇ ਲੱਗੇ ਆ। ਭਾਰਤ ਦੇ ਲੋਕਾਂ ਦੀ ਗਰੀਬੀ ਦੀ, ਮਹਿੰਗਾਈ ਦੀ ਕੋਈ ਚਿੰਤਾ ਨਹੀਂ ਹੈ। ਕਰੋੜਾਂ ਲੋਕ ਆ ਜਿਹੜੇ ਰੱਜਵੀਂ ਰੋਟੀ ਨਹੀਂ ਖਾ ਰਹੇ ਭਾਰਤ ਵਿੱਚ, ਉਹਨਾਂ ਕੋਲ ਰਹਿਣ ਲਈ ਮਕਾਨ ਨਹੀਂ ਹੈ, ਝੁੱਗੀਆਂ ਝੋਪੜੀਆਂ 'ਚ ਰਹਿੰਦੇ ਆ।
ਔਰ ਖੁਦਕੁਸ਼ੀਆਂ ਦਾ ਰੁਝਾਨ ਲਗਾਤਾਰ ਹੀ ਵਧ ਗਿਆ, ਲੇਕਿਨ ਭਾਰਤ ਦੀ ਸਰਕਾਰ ਤੇ ਪੂੰਜੀਪਤੀਆਂ ਨੂੰ ਕੋਈ ਲੋਕਾਂ ਦੀ ਚਿੰਤਾ ਨਹੀਂ। ਔਰ ਇਸ ਖਾਨਾ ਜੰਗੀ 'ਚ, ਇੱਦਾਂ ਦੀ ਅਵਸਥਾ 'ਚ ਰਿਸ਼ਤਿਆਂ ਦਾ ਵੀ ਬਹੁਤ ਘਾਣ ਹੋ ਰਿਹਾ। ਪਤੀ ਤੇ ਪਤਨੀ ਦਾ ਤਾਲੁਕਾਤ ਵਿਗੜ ਰਹੇ ਆ, ਕਤਲ ਕਰਨ ਦੇ ਇੱਕ ਦੂਜੇ ਨੂੰ। ਮਾਂ ਪੁੱਤਰ ਦਾ ਵਿਗਾੜ ਹੋ ਗਿਆ, ਬੱਚਿਆਂ ਦਾ ਤੇ ਮਾਤਾ ਪਿਤਾ ਦਾ ਵਿਗਾੜ ਹੋ ਗਿਆ, ਭੈਣ ਭਰਾ ਦਾ ਵਿਗਾੜ ਹੋ ਗਿਆ। ਹੁਣ ਸਮਾਜੀ ਰਿਸ਼ਤੇ ਨਹੀਂ ਇੱਕ ਨੰਬਰ ਤੇ, ਮੁਨਾਫਾ ਪੈਸਾ ਇੱਕ ਨੰਬਰ ਤੇ ਆ। ਇਹੀ ਪੂੰਜੀਵਾਦ ਦੀ ਸਿਫਤ ਆ। ਅਮਾਨਵੀ ਢਾਂਚਾ ਆ, ਜਿੱਥੇ ਪੈਸੇ ਤੋਂ ਬਿਨਾਂ ਹੋਰ ਕੋਈ ਨਹੀਂ, ਇਨਸਾਨੀ ਕਦਰਾਂ ਕੀਮਤਾਂ ਕੋਈ ਨਹੀਂ ਹੈ। ਜੇ ਲੱਖਾਂ ਲੋਕ ਮਾਰ ਕੇ ਵੀ ਪੂੰਜੀਪਤੀਆਂ ਨੂੰ ਸਮਝ ਲੱਗ ਜਾਏ ਵੀ ਸਾਡਾ ਮੁਨਾਫਾ ਬਚ ਸਕਦਾ, ਤੇ ਉਹ ਲੱਖਾਂ ਲੋਕ ਮਾਰਨ ਤੋਂ ਵੀ ਗੁਰੇਜ਼ ਨਹੀਂ ਕਰਨਗੇ। ਉਹਦੀ ਤਾਜ਼ਾ ਉਦਾਹਰਨ ਇੱਕ ਇਹ ਆ, ਜੋ ਗਾਜ਼ਾ 'ਚ ਕੀਤਾ ਜਾ ਰਿਹਾ, ਫਲਸਤੀਨ 'ਚ ਕੀਤਾ ਜਾ ਰਿਹਾ ਇਜ਼ਰਾਈਲ ਵੱਲੋਂ। ਉਹ ਜਿਹੜੇ ਇਜ਼ਰਾਈਲ ਦੇਸ਼ ਐਸਾ ਆ ਜਿਹੜਾ ਆਪਣੇ ਆਪ 'ਚ ਨਹੀਂ ਬਹੁਤ ਹੈ, ਅਮਰੀਕਾ ਤੇ ਯੂਰਪ ਦੇ ਸਿਰ ਦੇ ਉੱਤੇ ਉਹ ਜ਼ੁਲਮ ਕਰ ਰਿਹਾ ਔਰ ਉਹਨੇ ਫਲਸਤੀਨ ਦੀ ਧਰਤੀ ਤੇ ਕਬਜ਼ਾ ਕਰ ਲਿਆ। ਹੁਣ ਉਹ ਦੁਨੀਆ ਦੀ ਕਿਸੇ ਸੰਸਥਾ ਨੂੰ ਨਹੀਂ ਮੰਨਦਾ, ਕੋਈ ਉਹਦੀ ਗੱਲ, ਮਤਲਬ ਕਿਸੇ ਦੁਨੀਆ ਦੀ UNO ਦੀ, ਫਿਰ ਦੁਨੀਆ 'ਚ ਰੈੱਡ ਕਰਾਸ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਕੋਈ ਉਹਦੇ ਲਈ ਕਾਨੂੰਨ ਨਹੀਂ ਹੈ। ਔਰ ਜਿਹੜੇ ਯੂਰਪੀਅਨ ਤੇ ਅਮਰੀਕਾ ਆ, ਉਹ ਇਜ਼ਰਾਈਲ ਨੂੰ ਉਹਦੀ ਪੂਰੀ ਮਦਦ ਕਰੀ ਜਾ ਰਿਹਾ, ਉਹਨੂੰ ਕੁਝ ਕਹਿਣ ਨੂੰ ਤਿਆਰ ਨਹੀਂ, ਉਹਨੂੰ ਨਹੀਂ ਰੋਕਣ ਨੂੰ ਤਿਆਰ ਵੀ ਤੂੰ 55,000 ਫਲਸਤੀਨੀਆਂ ਦਾ ਕਤਲ ਕਰ ਦਿੱਤਾ, ਜਿਹੜੇ ਬੱਚੇ ਖੁਰਾਕ ਲੈਣ ਲਈ ਖੜ੍ਹੇ ਲਾਈਨਾਂ 'ਚ, ਉਹਨਾਂ ਨੂੰ ਜਾ ਕੇ ਬੰਬਾਂ ਨਾਲ ਉਡਾ ਦਿੰਦੇ ਹੋ। ਔਰ ਜਿਹੜੇ 55,000 ਤਾਂ ਮਰ ਗਏ ਨਾ, ਜਿਹੜੇ ਜ਼ਖਮੀ ਆ 20 ਲੱਖ ਦੀ ਆਬਾਦੀ ਚੋਂ, ਉਹਦਾ ਅੰਦਾਜ਼ਾ ਲਾ ਸਕਦੇ ਹੋ, ਉਹ ਮਰਿਆਂ ਨਾਲੋਂ ਵੀ ਜ਼ਿਆਦਾ ਬੁਰੀ ਹਾਲਤ 'ਚ ਹੈ। ਪਾਣੀ ਨਹੀਂ ਲੋਕਾਂ ਨੂੰ ਮਿਲ ਰਿਹਾ ਪੀਣ ਵਾਲਾ, ਖੁਰਾਕ ਨਹੀਂ ਹੈ, ਦਵਾਈਆਂ ਨਹੀਂ ਹੈ। ਔਰ ਜੇ ਕੋਈ ਦਵਾਈ ਦੇਣ ਜਾਂਦਾ ਤੇ ਉਹਦਾ ਜਹਾਜ਼ ਰੋਕ ਲਿਆ ਜਾਂਦਾ, ਉਹਨੂੰ ਰੋਕ ਦਿੱਤਾ ਜਾਂਦਾ, ਜਾਣੀ ਉਹ ਮਦਦ ਨਹੀਂ ਕਰਨ ਦੇਣੀ। ਭੁੱਖੇ ਵੀ ਮਾਰਨਾ ਤੇ ਭੁੱਖਿਆਂ ਨੂੰ ਰੋਟੀ ਵੀ ਨਹੀਂ ਦੇਣ ਦੇਣੀ, ਪਿਆਸੇ ਵੀ ਮਾਰਨਾ ਤੇ ਪਾਣੀ ਵੀ ਨਹੀਂ ਦੇਣਾ। ਇਹ ਜਿਹੜਾ ਨਸਲ ਘਾਤ ਕੀਤਾ ਜਾ ਰਿਹਾ ਇਜ਼ਰਾਈਲ ਵੱਲੋਂ, ਪਰ ਦੁਨੀਆ ਦੇ ਲੋਕਾਂ ਨੇ ਇਹਦਾ ਬਹੁਤ ਵਿਰੋਧ ਕੀਤਾ ਇਹਦਾ। ਲੋਕ ਤਾਂ ਕਮਾਲ ਆ, ਪਰ ਮੈਂ ਉਹਨਾਂ ਸਰਕਾਰਾਂ ਨੂੰ, ਪੂੰਜੀਪਤੀ ਨੂੰ ਕਹਿੰਦਾ, ਸਾਰੇ ਲਾਹਨਤਾਂ ਪਾਉਣ ਦੀ ਲੋੜ ਆ ਕਿ ਜਿਹੜੇ ਇੱਕ ਬੰਦਾ ਵੀ ਕਿਤੇ ਮਰ ਜਾਏ ਨਾ ਮਜ਼ਦੂਰਾਂ ਦੀ ਹੜਤਾਲ 'ਚ, ਕਿਸਾਨਾਂ ਦੀ ਹੜਤਾਲ 'ਚ, ਦੁਹਾਈ ਪਾ ਦਿੰਦੇ, ਉਹ ਇੱਕ ਬੰਦਾ ਹੜਤਾਲ ਕਾਰਨ ਮਰਿਆ ਗਿਆ ਜੀ। ਲੇਕਿਨ ਇੱਥੇ ਨਸਲ ਘਾਤ ਕੀਤਾ ਜਾ ਰਿਹਾ, ਇਹਨਾਂ ਸਰਕਾਰਾਂ ਦਾ ਮੂੰਹ ਟੁੱਟ ਜਾਏ ਕਿਸੇ ਸਰਮਾਏਦਾਰ ਸਰਕਾਰਾਂ ਦਾ, ਵੀ ਉਹ ਕਹਿਣ ਵੀ ਨਸਲ ਘਾਤ ਹੈ, ਮਤਲਬ ਅਸੀਂ ਇਹਦੇ ਵਿਰੋਧ 'ਚ ਆ। ਭਾਰਤ ਦੇ ਵਿੱਚ ਦਿੱਲੀ 'ਚ ਨੌਜਵਾਨ ਫਲਸਤੀਨ ਦੇ ਹੱਕ 'ਚ ਮੁਜ਼ਾਹਰਾ ਕਰ ਰਹੇ ਆ, ਔਰ ਮੋਦੀ ਦੀ ਪੁਲਿਸ ਨੇ ਚੱਕ ਚੱਕ ਕੇ ਉਹਨਾਂ ਨੂੰ ਲਾਠੀ ਚਾਰਜ ਕੀਤਾ, ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਈ ਆ। ਆਫੀਸ਼ੀਅਲੀ ਉਹਦਾ ਅਸੀਂ ਫਲਸਤੀਨ ਦੇ ਹੱਕ 'ਚ ਗੱਲਾਂ ਕਰੀ ਜਾਂਦੇ ਆ, ਲੇਕਿਨ ਐਨ ਇਜ਼ਰਾਈਲ ਦੀ ਪਿੱਠ ਪਿੱਛੇ ਖੜ੍ਹੇ ਆ। ਭਾਰਤ ਵਿੱਚ ਫਲਸਤੀਨ ਦੀ ਗੱਲ ਕਰਨੀ ਇੱਕ ਗੁਨਾਹ ਬਣ ਗਿਆ ਮੋਦੀ ਸਰਕਾਰ 'ਚ। ਇਹਦੇ ਨਾਲ ਭਾਰਤੀ ਵਿਦੇਸ਼ ਨੀਤੀ ਦਾ ਜੋ ਮੰਦਾ ਹਾਲ ਹੋ ਰਿਹਾ, ਉਹ ਸਾਡੇ ਸਾਰਿਆਂ ਦੇ ਸਾਹਮਣੇ ਆ। ਗੱਲ ਮੈਂ ਸਿਰਫ ਇਹ ਕਰਨੀ ਚਾਹੁੰਦਾ RMPI ਵੱਲੋਂ ਕਿ ਇਤਿਹਾਸ 'ਚ ਲਿਖਿਆ ਜਾਏਗਾ, ਇੱਦਾਂ ਦੇ ਮੌਕੇ ਤੇ ਜਿਹੜਾ ਆਵਾਜ਼ ਨਹੀਂ ਉਠਾਏਗਾ ਤਾਂ ਉਹ ਅਸੀਂ ਦੋਸ਼ੀ ਬਣ ਜਾਵਾਂਗੇ।
ਦੁਨੀਆ 'ਚ ਆਵਾਜ਼ ਉੱਠ ਰਹੀ ਹੈ ਤੇ ਸਾਨੂੰ ਹੋਰ ਜ਼ਿਆਦਾ ਉਠਾਲਣੀ ਚਾਹੀਦੀ ਹੈ। ਘਰ ਘਰ ਵਿੱਚ ਆਵਾਜ਼ ਉੱਠਣੀ ਚਾਹੀਦੀ ਹੈ ਵੀ ਗਾਜ਼ਾ ਦਾ ਕਤਲੇਆਮ ਬੰਦ ਕਰੋ। ਇਜ਼ਰਾਈਲ ਤੇ ਅਮਰੀਕਾ ਦੁਨੀਆ ਦੇ ਕਾਤਲ ਆ। ਇਹ ਜੋ ਫਲਸਤੀਨ 'ਚ ਕਰ ਰਹੇ ਆ, ਉਹ ਸਹਿਣਯੋਗ ਨਹੀਂ ਹੈ। ਉਹ ਨਸਲ ਘਾਤ ਆ ਉਹਨਾਂ ਦਾ। ਔਰ ਸਾਡੇ ਤਾਂ ਪੰਜਾਬ ਦੀ ਪਰੰਪਰਾ ਬਾਬੇ ਨਾਨਕ ਦੀ ਇਹ ਆ ਵੀ ਉਹ ਤਾਂ ਬਾਬਰ ਬਾਣੀ 'ਚ ਰੱਬ ਨੂੰ ਵੀ ਉਲਾਂਭਾ ਦੇਣ ਦੀ ਹਿੰਮਤ ਕਰ ਗਏ ਆ। "ਕੇਤੀ ਮਾਰ ਪਈ ਕੁਰਲਾਣੇ ਤੇ ਅੱਗੀ ਧਰਤ ਨਾ ਆਇਆ।" ਅਸੀਂ ਰੱਬ ਨੂੰ ਉਲਾਂਭਾ ਦੇਣ ਦੇ ਸਮਰੱਥ ਨਹੀਂ ਆ, ਲੇਕਿਨ ਅਸੀਂ ਉਹਨਾਂ ਕਾਤਲਾਂ ਨੂੰ ਜ਼ਰੂਰ ਕਹਿਣ ਦੇ ਹੱਕ 'ਚ ਆ ਵੀ ਉਹਨਾਂ ਨੂੰ ਮੁਰਦਾਬਾਦ ਕਹਿਣ ਦੇ ਅਧਿਕਾਰੀ ਆ ਵੀ ਇਹ ਕਤਲੇਆਮ ਬੰਦ ਕਰੋ। ਇਜ਼ਰਾਈਲ ਨੂੰ ਤੇ ਅਮਰੀਕਾ ਨੂੰ ਜੋ ਕਰ ਰਿਹਾ ਉਹ ਅਸੀਂ ਨਹੀਂ ਬਰਦਾਸ਼ਤ ਕਰਾਂਗੇ। ਅਸੀਂ ਹੱਕ 'ਚ ਆਵਾਜ਼, ਪਿੰਡ ਪਿੰਡ, ਸ਼ਹਿਰ ਸ਼ਹਿਰ 'ਚ ਇਹਦੀ ਆਵਾਜ਼ ਉੱਠਣੀ ਚਾਹੀਦੀ ਹੈ। ਔਰ RMPI ਨੇ ਇੱਕ ਫੈਸਲਾ ਕੀਤਾ ਵੱਡੇ ਹਿੱਤਾਂ ਨੂੰ ਸਾਹਮਣੇ ਰੱਖ ਕੇ। ਪਿਛਲੇ ਦਿਨੀਂ ਅਸੀਂ ਖੱਬੀਆਂ ਪਾਰਟੀਆਂ ਨਾਲ ਮਿਲ ਕੇ ਇੱਕ ਪੰਜਾਬ ਵਿੱਚ ਇਜ਼ਰਾਈਲ ਦੇ ਵਿਰੋਧ ਵਿੱਚ ਔਰ ਫਲਸਤੀਨ ਦੇ ਹੱਕ 'ਚ ਇੱਕ ਮੁਜ਼ਾਹਰਾ ਕੀਤਾ। ਔਰ ਭਾਰਤ ਵਿੱਚ ਜੋ ਕੀਤਾ ਜਾ ਰਿਹਾ ਮੋਦੀ ਸਰਕਾਰ ਵੱਲੋਂ, ਬਿਨਾਂ ਫੜ ਫੜ ਕੇ ਬੰਦੇ ਮਾਰੇ ਜਾ ਰਹੇ ਕੇਂਦਰੀ ਭਾਰਤ ਦੇ, ਵੀ ਮਾਓਵਾਦੀ ਆ। ਮਾਓਵਾਦੀ ਨਾਲ ਵਿਚਾਰਧਾਰਕ ਮਤਭੇਦ ਹੈ ਸਾਰੇ, ਲੇਕਿਨ ਇਹ ਤਾਂ ਪੁੱਛ ਲਓ ਬਈ ਕਿ ਉਹ ਜਿਹੜੇ ਕਬਾਇਲੀ ਲੋਕ ਆ, ਉਹ ਕਿਉਂ ਪਰੇਸ਼ਾਨ ਆ? ਤੁਸੀਂ ਉਹਨਾਂ ਦੀ ਜ਼ਮੀਨ ਤੇ ਕਬਜ਼ਾ ਕਰ ਰਹੇ ਹੋ, ਉਹਦੇ ਥੱਲੇ ਖਜ਼ਾਨੇ ਲੁਟਾ ਰਹੇ ਹੋ, ਔਰ ਕਬਾਇਲੀਆਂ ਨੂੰ ਇਹ ਗੱਲ ਕਹਿਣ ਦਾ ਅਧਿਕਾਰ ਵੀ ਨਹੀਂ ਹੈ ਵੀ ਮੇਰੀ ਜ਼ਮੀਨ ਤੇ ਕਬਜ਼ਾ ਨਹੀਂ ਕਰਨ ਦੇਣਾ ਮੈਂ। ਮਾਓਵਾਦ ਨੂੰ ਛੱਡ ਦਿਓ ਪਾਸੇ, ਲੇਕਿਨ ਜਿਹੜੇ ਕਬਾਇਲੀ ਲੋਕ ਆ, ਉਹਨਾਂ ਨੂੰ ਉਜਾੜਿਆ ਜਾ ਰਿਹਾ, ਉਹਨਾਂ ਦੀ ਰੋਟੀ ਰੋਜ਼ੀ ਦਾ ਸਾਰਾ ਸਮਾਨ ਮੁਕਾਇਆ ਜਾ ਰਿਹਾ। ਉਹਦਾ ਅਸੀਂ ਮੁਜ਼ਾਹਰਾ ਕੀਤਾ, ਬੜਾ ਚੰਗਾ ਪੰਜਾਬ ਨੇ ਹੁੰਗਾਰਾ ਦਿੱਤਾ। ਹੁਣ ਦੇਸ਼ ਦੀਆਂ ਖੱਬੀਆਂ ਪਾਰਟੀਆਂ ਨੇ, CPI, CPIM, CPI liberation, forward block, ਉਹਨਾਂ ਨੇ ਦੇਸ਼ ਪੱਧਰ ਤੇ ਸੱਦਾ ਦਿੱਤਾ ਹੈ ਵੀ ਉਹ 17 ਤਰੀਕ ਨੂੰ ਫਲਸਤੀਨ ਦੇ ਹੱਕ 'ਚ ਦਿਨ ਮਨਾਉਣ। ਇਹ ਖੱਬੀ ਲਹਿਰ ਦੀ ਕਮਜ਼ੋਰੀ ਹੈ। ਉੱਥੇ ਸਾਨੂੰ ਆਲ ਇੰਡੀਆ ਵਿੱਚ ਵੱਖ ਵੱਖ ਸੂਬੇ 'ਚ ਅਸੀਂ ਕੰਮ ਕਰਦੇ, ਪਰ ਆਲ ਇੰਡੀਆ ਸਾਨੂੰ ਹਿੱਸੇਦਾਰ ਨਹੀਂ ਬਣਾਇਆ ਜਾਂਦਾ। ਬੜੀ ਵਾਰੀ ਬੇਨਤੀ ਕੀਤੀ ਹੈ, ਅਸੀਂ ਤੁਹਾਡੇ ਨਾਲ ਰਲ ਕੇ ਤੁਰਨਾ ਚਾਹੁੰਦੇ ਹਾਂ, ਪਰ ਕੋਈ ਗੱਲ ਨਹੀਂ। ਉਹਨੇ ਐਲਾਨ ਕਰਤਾ ਵੀ 17 ਤਰੀਕ ਨੂੰ ਫਲਸਤੀਨ ਦੇ ਹੱਕ 'ਚ ਦਿਨ ਮਨਾਓ। ਔਰ ਅਸੀਂ RMPI ਦੀ ਕੇਂਦਰੀ ਕਮੇਟੀ ਨੇ ਔਰ ਪੰਜਾਬ ਸਟੇਟ ਕਮੇਟੀ ਨੇ ਫੈਸਲਾ ਕਰ ਲਿਆ ਵੀ ਅਸੀਂ ਵੀ 17 ਤਰੀਕ ਨੂੰ ਖੱਬੀਆਂ ਪਾਰਟੀਆਂ ਨਾਲ ਮਿਲ ਕੇ ਇਜ਼ਰਾਈਲ ਦੇ ਵਿਰੋਧ ਵਿੱਚ ਤੇ ਫਲਸਤੀਨ ਦੇ ਹੱਕ 'ਚ ਆਵਾਜ਼ ਬੁਲੰਦ ਕਰਾਂਗੇ। ਔਰ ਜੇ ਇਕੱਠੇ ਹੋ ਕੇ ਜਿੱਥੇ ਹੋਣਗੇ, ਅਸੀਂ ਉੱਥੇ ਜਾਵਾਂਗੇ। ਜੇ ਕੋਈ ਨਾ ਦੂਜੀ ਧਿਰ ਹੋਈ, ਅਸੀਂ ਇਕੱਲੇ ਆਪਣੇ ਤੌਰ ਤੇ ਫਲਸਤੀਨ ਦੇ ਹੱਕ 'ਚ, ਗਾਜ਼ਾ ਦੇ ਕਤਲੇਆਮ ਦੇ ਵਿਰੋਧ ਵਿੱਚ ਔਰ ਕਾਤਲ ਇਜ਼ਰਾਈਲ ਤੇ ਅਮਰੀਕਾ ਦੇ ਵਿਰੋਧ ਵਿੱਚ ਡਟ ਕੇ ਪੰਜਾਬੀ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਲਾਮਬੰਦ ਕਰਨ ਦਾ ਯਤਨ ਕਰਾਂਗੇ। ਸੱਚ ਹੱਕ ਦੀ ਆਵਾਜ਼ ਲੋਕਾਂ ਕੋਲ ਲੈ ਕੇ ਜਾਵਾਂਗੇ। ਮੈਂ ਬਸ ਬੇਨਤੀ ਕਰਾਂ ਦੇਸ਼ ਦੇ, ਪੰਜਾਬ ਦੇ ਲੋਕਾਂ ਨੂੰ ਵੀ ਇਤਿਹਾਸ 'ਚ ਲਿਖਿਆ ਜਾਏਗਾ ਕਦੀ ਵੀ ਜਦੋਂ ਇਸ ਤਰ੍ਹਾਂ ਕੁਛ ਹੋ ਰਿਹਾ ਸੀ ਤੇ ਉਦੋਂ ਫਿਰ ਜਮਹੂਰੀ ਪਸੰਦ ਲੋਕੋ, ਤੁਸੀਂ ਕੀ ਕਰ ਰਹੇ ਸੀ? ਅਸੀਂ ਕਿਤੇ ਉਹਦੇ ਵਿੱਚੋਂ ਮਿਸ ਨਾ ਹੋ ਜਾਈਏ। 17 ਤਰੀਕ ਨੂੰ ਪੂਰੇ ਜ਼ੋਰ ਦੇ ਨਾਲ ਜਿੱਥੇ ਕਿਤੇ ਵੀ ਸੰਭਵ ਹੁੰਦਾ, ਪਿੰਡ ਦੇ ਵਿੱਚ ਖੜ੍ਹੇ ਹੋ ਕੇ, ਮੁਹੱਲੇ 'ਚ ਖੜ੍ਹੇ ਹੋ ਕੇ, ਬਾਜ਼ਾਰ ਵਿੱਚ ਖੜ੍ਹੇ ਹੋ ਕੇ, ਇਸ ਤਰ੍ਹਾਂ ਕਿਤੇ ਬੱਸ ਸਟੈਂਡ ਦੇ ਉੱਤੇ, ਸਟੇਸ਼ਨ ਦੇ ਉੱਤੇ, ਜਿੱਥੇ ਇਹ ਕਿਹਾ ਜਾਵੇ ਲੋਕਾਂ ਨੂੰ, ਕੋਈ ਬਹੁਤੇ ਨਾਅਰੇ ਮਾਰਨ ਦੀ ਲੋੜ ਨਹੀਂ ਵੀ ਲੋਕੋ, ਗਾਜ਼ਾ ਦੀ ਕਤਲੇਆਮ ਕੀਤਾ ਜਾ ਰਿਹਾ, ਨਸਲ ਘਾਤ ਕੀਤੀ ਜਾ ਰਹੀ ਹੈ ਇਜ਼ਰਾਈਲ ਵੱਲੋਂ, ਤਾਂ ਅਮਰੀਕਾ ਉਹਦੇ ਪਿੱਛੇ ਆ। ਅਸੀਂ ਅੱਜ ਫਲਸਤੀਨ ਤੇ ਗਾਜ਼ਾ ਦੇ ਹੱਕ ਵਿੱਚ ਹਾਰਾ ਨਾਅਰਾ ਮਾਰਨ ਵਾਸਤੇ ਆਏ ਹਾਂ। ਇਹ ਹਾਰਾ ਨਾਅਰਾ ਦਾ ਦਿਨ 17 ਤਰੀਕ ਨੂੰ ਮਨਾਓ। ਮੈਂ RMPA ਵੱਲੋਂ ਸਾਰੇ ਦੇਸ਼ ਵਾਸੀਆਂ ਤੇ ਪੰਜਾਬੀ ਨੂੰ ਅਪੀਲ ਕਰਦਾ। ਮੈਨੂੰ ਆਸ ਹੈ ਕਿ ਪੰਜਾਬੀ ਖਾਸ ਤੌਰ ਤੇ ਆਪਣੀਆਂ ਰਵਾਇਤਾਂ ਨੂੰ ਕਾਇਮ ਰੱਖਦੇ ਹੋਏ ਇਸ ਹੱਕ ਸੱਚ ਦੀ ਪੱਖ ਤੇ ਇੱਕ ਆਪਣੀ ਆਵਾਜ਼ ਬੁਲੰਦ ਕਰਨਗੇ। ਧੰਨਵਾਦ।